ਅੱਛਾ, ਇਹ ਕਾਰਵਾਈ ਕੀਤੀ ਗਈ ਹੈ, ਕਦੋਂ ਸੀਲ ਕੀਤਾ ਗਿਆ ਸੀ, ਕੀ ਗੋਦਾਮ ਦਾ ਨਾਮ ਹੈ, ਸਾਰਾ ਕਲੀਅਰ ਕਰ ਦਿਓ।
ਇਹ ਪਿਛਲੇ ਹਫਤੇ ਅਸੀਂ ਸਾਨੂੰ ਇਨਫੋਰਮੇਸ਼ਨ ਸੀ ਕਿ ਇੱਥੋਂ ਹੋਲਸੇਲ ਜਿਹੜਾ ਸਿੰਗਲ ਯੂਜ਼ plastic ਦੀਆਂ ਪਲੇਟਾਂ, ਡਿਸ- ਅ, ਦੂਜੀਆਂ ਥਰਮੋਕੂਲ ਦੀਆਂ ਪਲੇਟਾਂ ਤੇ plastic ਦੇ ਗਲਾਸ ਸਪਲਾਈ ਕੀਤੇ ਜਾਂਦੇ ਆ। ਅਸੀਂ ਤਲਾਸ਼ੀ ਲੈਣ ਆਏ ਸੀ, ਪਰ ਮਾਲਕਾਂ ਵੱਲੋਂ ਮੌਕੇ ਤੇ ਕੋਈ ਨਹੀਂ ਆਇਆ ਫੋਨ ਕਰਨ ਤੇ ਬਾਰ-ਬਾਰ। ਫਿਰ ਸਾਨੂੰ ਇਹ ਗੋਦਾਮ ਸੀਲ ਕਰਨਾ ਪਿਆ। ਇਹਨਾਂ ਨੇ ਮੇਅਰ ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਦਰਖਾਸਤ ਦਿੱਤੀ ਸੀ ਵੀ ਸਾਡੇ ਗੋਦਾਮ 'ਚ ਕੋਈ ਸਮਾਨ ਨਹੀਂ ਹੈਗਾ ਤੇ ਸਾਡਾ ਗੋਦਾਮ ਖੋਲ੍ਹਿਆ ਜਾਵੇ। ਅੱਜ ਅਸੀਂ ਪ੍ਰੈਸ ਦੀ ਹਾਜ਼ਰੀ ਵਿੱਚ ਸਾਰਾ ਗੋਡਾਊਨ ਖੋਲ੍ਹਿਆ। ਤੁਸੀਂ ਦੇਖਿਆ ਵਿੱਚੋਂ ਸਿੰਗਲ ਯੂਜ਼ ਗਲਾਸਿਸ ਤੇ ਥਰਮੋਕੂਲ ਦੀਆਂ ਪਲੇਟਾਂ ਭਾਰੀ ਮਾਤਰਾ ਵਿੱਚ ਪ੍ਰਾਪਤ ਹੋਈਆਂ।
ਇਹ ਕਿਹਨਾਂ ਦਾ ਗੋਦਾਮ ਹੈ?
ਇਹ ਕੋਈ ਮਿਸਟਰ ਮੰਗੂ ਨੇ, ਉਹਨਾਂ ਦਾ ਆ, ਹੋਲਸੇਲ ਸਪਲਾਈ ਹੈਗੀ ਇਹਨਾਂ ਦੀ, ਉਹਨਾਂ ਦਾ ਗੋਡਾਊਨ।
ਇਸ ਤੋਂ ਇਲਾਵਾ ਦੁਕਾਨ ਵੀ ਹੈਗੀ ਕਿਤੇ ਇਹਨਾਂ ਦੀ?
ਹਾਂ, ਇਹਨਾਂ ਦੀ ਦੁਕਾਨ ਆ ਗੁੜ ਮੰਡੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੱਲੋਂ ਬੈਨ ਕੀਤੀਆਂ ਚੀਜ਼ਾਂ ਇਹ ਇਹ ਸਰੇਆਮ ਲੋਕ ਵੇਚ ਰਹੇ ਨੇ, ਕਦੋਂ ਤੱਕ ਇਹ ਕਾਰਵਾਈ ਕੀਤੀ ਜਾਏਗੀ?
ਤਾਂ ਹੀ ਤੇ ਕਾਰਵਾਈਆਂ ਹੋ ਰਹੀਆਂ ਤਾਂ ਕਿ ਇਹ ਸੁਨੇਹਾ ਜਾ ਸਕੇ ਜਿਹੜੇ ਵੀ ਇਦਾਂ ਦੇ ਬੰਦੇ ਵੇਚ ਰਹੇ ਆ, ਸਾਰਾ ਸਾਡੀ ਪੰਜਾਬ ਦੀ ਧਰਤੀ ਨੂੰ, ਜਲੰਧਰ ਦੀ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੇ ਆ। ਮੇਰਾ ਉਹਨਾਂ ਨੂੰ ਅਪੀਲ ਵੀ ਹੈ ਕਿ ਆਪਾਂ ਉਹ ਚੀਜ਼ਾਂ ਵੇਚੀਏ ਜਿੰਨਾ ਜਿਹੜੀਆਂ ਬਾਇਓਡਿਗ੍ਰੇਡੇਬਲ ਹੋਣ, ਆਪਣੇ ਆਪ ਹੀ ਡਿਸੋਲਵ ਹੋ ਜਾਣ। ਜਿੱਦਾਂ ਡੂਨੇ ਆ, ਪੱਤਲ ਆ, ਪੁਰਾਣੇ ਚੱਲਦੇ ਸੀ, ਉਹੀ ਇਹ ਦੁਬਾਰਾ ਲੈ ਕੇ ਆਉਣ, ਲੋਕਾਂ ਨੂੰ ਦੇਣ ਵੀ ਉਹ, ਤਾਂ ਕਿ ਸਾਨੂੰ ਸਫਾਈ ਕਰਨ ਵਿੱਚ ਕੋਈ ਪ੍ਰੋਬਲਮ ਨਾ ਆਵੇ ਸ਼ਹਿਰ ਦੇ ਵਿੱਚ।
ਸਮਾਨ ਜ਼ਬਤ ਕੀਤਾ ਜਾ ਰਿਹਾ ਹੈ, ਇਹਨੂੰ ਕੀ ਕਰਨਾ ਹੈ?
ਇਹ ਅਸੀਂ ਕਾਰਪੋਰੇਸ਼ਨ ਆਪਣੇ ਗੋਡਾਊਨ 'ਚ ਰੱਖਾਂਗੇ। ਜਿੱਦਾਂ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਆਰਡਰ ਕਰਨਗੇ, ਆਪਾਂ ਉਸ ਹਿਸਾਬ ਨਾਲ ਇਹਦਾ
ਅਕਸਰ ਦੇਖਿਆ ਜਾਂਦਾ ਜੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਫਾਈਨ ਰੱਖਿਆ ਜਾਂਦਾ, ਹੁਣ ਇਹਨਾਂ ਨੂੰ ਫਾਈਨ ਕੀਤਾ ਜਾਏਗਾ ਕੋਈ?
ਨਹੀਂ, ਸਮਾਨ ਅਸੀਂ ਜ਼ਬਤ ਕਰ ਲਿਆ, ਦੇਣਾ ਨਹੀਂ, ਅਸੀਂ ਡਿਸਟਰੋਏ ਕਰਨਾ ਇਹ ਸਮਾਨ।
ਕੀ ਨਾਮ ਸਰ ਆਪਣਾ?
ਮਨਦੀਪ ਸਿੰਘ ਸੁਪਰਡੈਂਟ।
ਕੀਤਾ ਹੋਇਆ
ਸਿੰਗਲ ਯੂਜ਼ plastic ਹੈ।
ਤੁਸੀਂ ਆਪ ਪ੍ਰੂਵ ਕੀਤਾ।
ਅੱਛਾ, ਇਹ ਕਾਰਵਾਈ ਕੀਤੀ ਗਈ ਹੈ, ਕਦੋਂ ਸੀਲ ਕੀਤਾ ਗਿਆ ਸੀ, ਕੀ ਗੋਦਾਮ ਦਾ ਨਾਮ ਹੈ, ਸਾਰਾ ਕਲੀਅਰ ਕਰ ਦਿਓ।
ਇਹ ਪਿਛਲੇ ਹਫਤੇ ਅਸੀਂ ਸਾਨੂੰ ਇਨਫੋਰਮੇਸ਼ਨ ਸੀ ਕਿ ਇੱਥੋਂ ਹੋਲਸੇਲ ਜਿਹੜਾ ਸਿੰਗਲ ਯੂਜ਼ plastic ਦੀਆਂ ਪਲੇਟਾਂ, ਡਿਸ- ਅ, ਦੂਜੀਆਂ ਥਰਮੋਕੂਲ ਦੀਆਂ ਪਲੇਟਾਂ ਤੇ plastic ਦੇ ਗਲਾਸ ਸਪਲਾਈ ਕੀਤੇ ਜਾਂਦੇ ਆ। ਅਸੀਂ ਤਲਾਸ਼ੀ ਲੈਣ ਆਏ ਸੀ, ਪਰ ਮਾਲਕਾਂ ਵੱਲੋਂ ਮੌਕੇ ਤੇ ਕੋਈ ਨਹੀਂ ਆਇਆ ਫੋਨ ਕਰਨ ਤੇ ਬਾਰ-ਬਾਰ। ਫਿਰ ਸਾਨੂੰ ਇਹ ਗੋਦਾਮ ਸੀਲ ਕਰਨਾ ਪਿਆ। ਇਹਨਾਂ ਨੇ ਮੇਅਰ ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਦਰਖਾਸਤ ਦਿੱਤੀ ਸੀ ਵੀ ਸਾਡੇ ਗੋਦਾਮ 'ਚ ਕੋਈ ਸਮਾਨ ਨਹੀਂ ਹੈਗਾ ਤੇ ਸਾਡਾ ਗੋਦਾਮ ਖੋਲ੍ਹਿਆ ਜਾਵੇ। ਅੱਜ ਅਸੀਂ ਪ੍ਰੈਸ ਦੀ ਹਾਜ਼ਰੀ ਵਿੱਚ ਸਾਰਾ ਗੋਡਾਊਨ ਖੋਲ੍ਹਿਆ। ਤੁਸੀਂ ਦੇਖਿਆ ਵਿੱਚੋਂ ਸਿੰਗਲ ਯੂਜ਼ ਗਲਾਸਿਸ ਤੇ ਥਰਮੋਕੂਲ ਦੀਆਂ ਪਲੇਟਾਂ ਭਾਰੀ ਮਾਤਰਾ ਵਿੱਚ ਪ੍ਰਾਪਤ ਹੋਈਆਂ।
ਇਹ ਕਿਹਨਾਂ ਦਾ ਗੋਦਾਮ ਹੈ?
ਇਹ ਕੋਈ ਮਿਸਟਰ ਮੰਗੂ ਨੇ, ਉਹਨਾਂ ਦਾ ਆ, ਹੋਲਸੇਲ ਸਪਲਾਈ ਹੈਗੀ ਇਹਨਾਂ ਦੀ, ਉਹਨਾਂ ਦਾ ਗੋਡਾਊਨ।
ਇਸ ਤੋਂ ਇਲਾਵਾ ਦੁਕਾਨ ਵੀ ਹੈਗੀ ਕਿਤੇ ਇਹਨਾਂ ਦੀ?
ਹਾਂ, ਇਹਨਾਂ ਦੀ ਦੁਕਾਨ ਆ ਗੁੜ ਮੰਡੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੱਲੋਂ ਬੈਨ ਕੀਤੀਆਂ ਚੀਜ਼ਾਂ ਇਹ ਇਹ ਸਰੇਆਮ ਲੋਕ ਵੇਚ ਰਹੇ ਨੇ, ਕਦੋਂ ਤੱਕ ਇਹ ਕਾਰਵਾਈ ਕੀਤੀ ਜਾਏਗੀ?
ਤਾਂ ਹੀ ਤੇ ਕਾਰਵਾਈਆਂ ਹੋ ਰਹੀਆਂ ਤਾਂ ਕਿ ਇਹ ਸੁਨੇਹਾ ਜਾ ਸਕੇ ਜਿਹੜੇ ਵੀ ਇਦਾਂ ਦੇ ਬੰਦੇ ਵੇਚ ਰਹੇ ਆ, ਸਾਰਾ ਸਾਡੀ ਪੰਜਾਬ ਦੀ ਧਰਤੀ ਨੂੰ, ਜਲੰਧਰ ਦੀ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੇ ਆ। ਮੇਰਾ ਉਹਨਾਂ ਨੂੰ ਅਪੀਲ ਵੀ ਹੈ ਕਿ ਆਪਾਂ ਉਹ ਚੀਜ਼ਾਂ ਵੇਚੀਏ ਜਿੰਨਾ ਜਿਹੜੀਆਂ ਬਾਇਓਡਿਗ੍ਰੇਡੇਬਲ ਹੋਣ, ਆਪਣੇ ਆਪ ਹੀ ਡਿਸੋਲਵ ਹੋ ਜਾਣ। ਜਿੱਦਾਂ ਡੂਨੇ ਆ, ਪੱਤਲ ਆ, ਪੁਰਾਣੇ ਚੱਲਦੇ ਸੀ, ਉਹੀ ਇਹ ਦੁਬਾਰਾ ਲੈ ਕੇ ਆਉਣ, ਲੋਕਾਂ ਨੂੰ ਦੇਣ ਵੀ ਉਹ, ਤਾਂ ਕਿ ਸਾਨੂੰ ਸਫਾਈ ਕਰਨ ਵਿੱਚ ਕੋਈ ਪ੍ਰੋਬਲਮ ਨਾ ਆਵੇ ਸ਼ਹਿਰ ਦੇ ਵਿੱਚ।
ਸਮਾਨ ਜ਼ਬਤ ਕੀਤਾ ਜਾ ਰਿਹਾ ਹੈ, ਇਹਨੂੰ ਕੀ ਕਰਨਾ ਹੈ?
ਇਹ ਅਸੀਂ ਕਾਰਪੋਰੇਸ਼ਨ ਆਪਣੇ ਗੋਡਾਊਨ 'ਚ ਰੱਖਾਂਗੇ। ਜਿੱਦਾਂ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਆਰਡਰ ਕਰਨਗੇ, ਆਪਾਂ ਉਸ ਹਿਸਾਬ ਨਾਲ ਇਹਦਾ
ਅਕਸਰ ਦੇਖਿਆ ਜਾਂਦਾ ਜੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਫਾਈਨ।
ਰੱਖਿਆ ਜਾਂਦਾ, ਹੁਣ ਇਹਨਾਂ ਨੂੰ ਫਾਈਨ ਕੀਤਾ ਜਾਏਗਾ ਕੋਈ?
ਨਹੀਂ, ਸਮਾਨ ਅਸੀਂ ਜ਼ਬਤ ਕਰ ਲਿਆ, ਦੇਣਾ ਨਹੀਂ, ਅਸੀਂ ਡਿਸਟਰੋਏ ਕਰਨਾ ਇਹ ਸਮਾਨ।
ਕੀ ਨਾਮ ਸਰ ਆਪਣਾ?
ਮਨਦੀਪ ਸਿੰਘ ਸੁਪਰਡੈਂਟ।
ਕੀਤਾ ਹੋਇਆ single-use plastic ਹੈ। ਤੁਸੀਂ ਆਪ ਕੀਤਾ
ਮੈਂ ਨਹੀਂ
I S O I S.
ਅਸਲ ਕਾਰਵਾਈ ਕੀਤੀ ਗਈ ਹੈ, ਕਦੋਂ ਸੀਲ ਕੀਤਾ ਗਿਆ ਸੀ, ਕੀ ਗੋਦਾਮ ਦਾ ਨਾਮ ਹੈ, ਸਾਰਾ ਕਲੀਅਰ ਕਰ ਦਿਓ।
ਇਹ ਪਿਛਲੇ ਹਫਤੇ ਅਸੀਂ ਸਾਨੂੰ ਇਨਫੋਰਮੇਸ਼ਨ ਸੀ ਕਿ ਇੱਥੋਂ ਹੋਲਸੇਲ ਜਿਹੜਾ ਸਿੰਗਲ ਯੂਜ਼ plastic ਦੀਆਂ ਪਲੇਟਾਂ, ਡਿਸ- ਅਹ ਦੂਜੀਆਂ ਥਰਮੋਕੂਲ ਦੀਆਂ ਪਲੇਟਾਂ ਤੇ plastic ਦੇ ਗਲਾਸ ਸਪਲਾਈ ਕੀਤੇ ਜਾਂਦੇ ਆ। ਅਸੀਂ ਤਲਾਸ਼ੀ ਲੈਣ ਆਏ ਸੀ, ਪਰ ਮਾਲਕਾਂ ਵੱਲੋਂ ਮੌਕੇ ਤੇ ਕੋਈ ਨਹੀਂ ਆਇਆ ਫੋਨ ਕਰਨ ਤੇ ਬਾਰ-ਬਾਰ। ਫਿਰ ਸਾਨੂੰ ਇਹ ਗੋਦਾਮ ਸੀਲ ਕਰਨਾ ਪਿਆ। ਇਹਨਾਂ ਨੇ ਮੇਅਰ ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਦਰਖਾਸਤ ਦਿੱਤੀ ਸੀ ਵੀ ਸਾਡੇ ਗੋਦਾਮ 'ਚ ਕੋਈ ਸਮਾਨ ਨਹੀਂ ਹੈਗਾ ਤੇ ਸਾਡਾ ਗੋਦਾਮ ਖੋਲ੍ਹਿਆ ਜਾਵੇ। ਅੱਜ ਅਸੀਂ ਪ੍ਰੈਸ ਦੀ ਹਾਜ਼ਰੀ ਵਿੱਚ ਸਾਰਾ ਗੋਡਾਊਨ ਖੋਲ੍ਹਿਆ। ਤੁਸੀਂ ਦੇਖਿਆ ਵਿੱਚੋਂ ਸਿੰਗਲ ਯੂਜ਼ ਗਲਾਸਿਸ ਤੇ ਥਰਮੋਕੂਲ ਦੀਆਂ ਪਲੇਟਾਂ ਭਾਰੀ ਮਾਤਰਾ ਵਿੱਚ ਪ੍ਰਾਪਤ ਹੋਈਆਂ।
ਇਹ ਕਿਹਨਾਂ ਦਾ ਗੋਦਾਮ ਹੈ? ਕੀ ਨਾਮ ਹੈ ਗੋਦਾਮ ਦਾ?
ਇਹ ਕੋਈ ਮਿਸਟਰ ਮੰਗੂ ਨੇ, ਉਹਨਾਂ ਦਾ ਆ, ਹੋਲਸੇਲ ਸਪਲਾਈ ਹੈਗੀ ਇਹਨਾਂ ਦੀ, ਉਹਨਾਂ ਦਾ ਗੋਡਾਊਨ ਹੈ।
ਇਸ ਤੋਂ ਇਲਾਵਾ ਦੁਕਾਨ ਵੀ ਹੈਗੀ ਕਿਤੇ ਇਹਨਾਂ ਦੀ?
ਹਾਂ, ਇਹਨਾਂ ਦੀ ਦੁਕਾਨ ਆ ਗੁੜ ਮੰਡੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੱਲੋਂ ਬੈਨ ਕੀਤੀਆਂ ਚੀਜ਼ਾਂ ਇਹ ਇਹ ਸਰੇਆਮ ਲੋਕ ਵੇਚ ਰਹੇ ਨੇ, ਕਦੋਂ ਤੱਕ ਇਹ ਕਾਰਵਾਈ ਕੀਤੀ ਜਾਏਗੀ?
ਤਾਂ ਹੀ ਤੇ ਕਾਰਵਾਈਆਂ ਹੋ ਰਹੀਆਂ ਤਾਂ ਕਿ ਇਹ ਸੁਨੇਹਾ ਜਾ ਸਕੇ ਜਿਹੜੇ ਵੀ ਇਦਾਂ ਦੇ ਬੰਦੇ ਵੇਚ ਰਹੇ ਆ, ਸਾਰਾ ਸਾਡੀ ਪੰਜਾਬ ਦੀ ਧਰਤੀ ਨੂੰ, ਜਲੰਧਰ ਦੀ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੇ ਆ। ਮੇਰਾ ਉਹਨਾਂ ਨੂੰ ਅਪੀਲ ਵੀ ਆ ਕਿ ਆਪਾਂ ਉਹ ਚੀਜ਼ਾਂ ਵੇਚੀਏ ਜਿੰਨਾ ਜਿਹੜੀਆਂ ਬਾਇਓਡਿਗ੍ਰੇਡੇਬਲ ਹੋਣ, ਆਪਣੇ ਆਪ ਹੀ ਡਿਸੋਲਵ ਹੋ ਜਾਣ। ਜਿੱਦਾਂ ਡੂਨੇ ਆ, ਪੱਤਲ ਆ, ਪੁਰਾਣੇ ਚੱਲਦੇ ਸੀ, ਉਹੀ ਇਹ ਦੁਬਾਰਾ ਲੈ ਕੇ ਆਉਣ, ਲੋਕਾਂ ਨੂੰ ਦੇਣ ਵੀ ਉਹ, ਤਾਂ ਕਿ ਸਾਨੂੰ ਸਫਾਈ ਕਰਨ ਵਿੱਚ ਕੋਈ ਪ੍ਰੋਬਲਮ ਨਾ ਆਵੇ ਸ਼ਹਿਰ ਦੇ ਵਿੱਚ।
ਹੁਣ ਜਿਹੜਾ ਸਮਾਨ ਜ਼ਬਤ ਕੀਤਾ ਜਾ ਰਿਹਾ ਹੈ, ਇਹਨੂੰ ਕੀ ਕਰਨਾ ਹੈ?
ਇਹ ਅਸੀਂ ਕਾਰਪੋਰੇਸ਼ਨ ਆਪਣੇ ਗੋਡਾਊਨ 'ਚ ਰੱਖਾਂਗੇ, ਜਿੱਦਾਂ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਆਰਡਰ ਕਰਨਗੇ, ਆਪਾਂ ਉਸ ਹਿਸਾਬ ਨਾਲ ਇਹਦਾ
ਅਕਸਰ ਦੇਖਿਆ ਜਾਂਦਾ ਜੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਫਾਈਨ ਰੱਖਿਆ ਜਾਂਦਾ, ਹੁਣ ਇਹਨਾਂ ਨੂੰ ਫਾਈਨ ਕੀਤਾ ਜਾਏਗਾ ਕੋਈ?
ਨਹੀਂ, ਸਮਾਨ ਅਸੀਂ ਜ਼ਬਤ ਕਰ ਲਿਆ, ਦੇਣਾ ਨਹੀਂ, ਅਸੀਂ ਡਿਸਟਰੋਏ ਕਰਨਾ ਇਹ ਸਮਾਨ।
ਕੀ ਨਾਮ ਸਰ ਆਪਣਾ?
ਮਨਦੀਪ ਸਿੰਘ ਸੁਪਰਡੈਂਟ।
ਕੀਤਾ ਹੋਇਆ single-use plastic ਹੈ। ਤੁਸੀਂ ਆਪ ਕੀਤਾ।
ਅਸਲ ਕਾਰਵਾਈ ਕੀਤੀ ਗਈ ਹੈ, ਕਦੋਂ ਸੀਲ ਕੀਤਾ ਗਿਆ ਸੀ, ਕੀ ਗੋਦਾਮ ਦਾ ਨਾਮ ਹੈ, ਸਾਰਾ ਕਲੀਅਰ ਕਰ ਦਿਓ।
ਇਹ ਪਿਛਲੇ ਹਫਤੇ ਅਸੀਂ ਸਾਨੂੰ ਇਨਫੋਰਮੇਸ਼ਨ ਸੀ ਕਿ ਇੱਥੋਂ ਹੋਲਸੇਲ ਜਿਹੜਾ ਸਿੰਗਲ ਯੂਜ਼ plastic ਦੀਆਂ ਪਲੇਟਾਂ, ਡਿਸ- ਅਹ ਦੂਜੀਆਂ ਥਰਮੋਕੂਲ ਦੀਆਂ ਪਲੇਟਾਂ ਤੇ plastic ਦੇ ਗਲਾਸ ਸਪਲਾਈ ਕੀਤੇ ਜਾਂਦੇ ਆ। ਅਸੀਂ ਤਲਾਸ਼ੀ ਲੈਣ ਆਏ ਸੀ, ਪਰ ਮਾਲਕਾਂ ਵੱਲੋਂ ਮੌਕੇ ਤੇ ਕੋਈ ਨਹੀਂ ਆਇਆ ਫੋਨ ਕਰਨ ਤੇ ਬਾਰ-ਬਾਰ। ਫਿਰ ਸਾਨੂੰ ਇਹ ਗੋਦਾਮ ਸੀਲ ਕਰਨਾ ਪਿਆ। ਇਹਨਾਂ ਨੇ ਮੇਅਰ ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਦਰਖਾਸਤ ਦਿੱਤੀ ਸੀ ਵੀ ਸਾਡੇ ਗੋਦਾਮ 'ਚ ਕੋਈ ਸਮਾਨ ਨਹੀਂ ਹੈਗਾ ਤੇ ਸਾਡਾ ਗੋਦਾਮ ਖੋਲ੍ਹਿਆ ਜਾਵੇ। ਅੱਜ ਅਸੀਂ ਪ੍ਰੈਸ ਦੀ ਹਾਜ਼ਰੀ ਵਿੱਚ ਸਾਰਾ ਗੋਡਾਊਨ ਖੋਲ੍ਹਿਆ। ਤੁਸੀਂ ਦੇਖਿਆ ਵਿੱਚੋਂ ਸਿੰਗਲ ਯੂਜ਼ ਗਲਾਸਿਸ ਤੇ ਥਰਮੋਕੂਲ ਦੀਆਂ ਪਲੇਟਾਂ ਭਾਰੀ ਮਾਤਰਾ ਵਿੱਚ ਪ੍ਰਾਪਤ ਹੋਈਆਂ।
ਇਹ ਕਿਹਨਾਂ ਦਾ ਗੋਦਾਮ ਹੈ? ਕੀ ਨਾਮ ਹੈ ਗੋਦਾਮ ਦਾ?
ਇਹ ਕੋਈ ਮਿਸਟਰ ਮੰਗੂ ਨੇ, ਉਹਨਾਂ ਦਾ ਆ, ਹੋਲਸੇਲ ਸਪਲਾਈ ਹੈਗੀ ਇਹਨਾਂ ਦੀ, ਉਹਨਾਂ ਦਾ ਗੋਡਾਊਨ ਹੈ।
ਇਸ ਤੋਂ ਇਲਾਵਾ ਦੁਕਾਨ ਵੀ ਹੈਗੀ ਕਿਤੇ ਇਹਨਾਂ ਦੀ?
ਹਾਂ, ਇਹਨਾਂ ਦੀ ਦੁਕਾਨ ਆ ਗੁੜ ਮੰਡੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੱਲੋਂ ਬੈਨ ਕੀਤੀਆਂ ਚੀਜ਼ਾਂ ਇਹ ਇਹ ਸਰੇਆਮ ਲੋਕ ਵੇਚ ਰਹੇ ਨੇ, ਕਦੋਂ ਤੱਕ ਇਹ ਕਾਰਵਾਈ ਕੀਤੀ ਜਾਏਗੀ?
ਤਾਂ ਹੀ ਤੇ ਕਾਰਵਾਈਆਂ ਹੋ ਰਹੀਆਂ ਤਾਂ ਕਿ ਇਹ ਸੁਨੇਹਾ ਜਾ ਸਕੇ ਜਿਹੜੇ ਵੀ ਇਦਾਂ ਦੇ ਬੰਦੇ ਵੇਚ ਰਹੇ ਆ, ਸਾਰਾ ਸਾਡੀ ਪੰਜਾਬ ਦੀ ਧਰਤੀ ਨੂੰ, ਜਲੰਧਰ ਦੀ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੇ ਆ। ਮੇਰਾ ਉਹਨਾਂ ਨੂੰ ਅਪੀਲ ਵੀ ਆ ਕਿ ਆਪਾਂ ਉਹ ਚੀਜ਼ਾਂ ਵੇਚੀਏ ਜਿੰਨਾ ਜਿਹੜੀਆਂ ਬਾਇਓਡਿਗ੍ਰੇਡੇਬਲ ਹੋਣ, ਆਪਣੇ ਆਪ ਹੀ ਡਿਸੋਲਵ ਹੋ ਜਾਣ। ਜਿੱਦਾਂ ਡੂਨੇ ਆ, ਪੱਤਲ ਆ, ਪੁਰਾਣੇ ਚੱਲਦੇ ਸੀ, ਉਹੀ ਇਹ ਦੁਬਾਰਾ ਲੈ ਕੇ ਆਉਣ, ਲੋਕਾਂ ਨੂੰ ਦੇਣ ਵੀ ਉਹ, ਤਾਂ ਕਿ ਸਾਨੂੰ ਸਫਾਈ ਕਰਨ ਵਿੱਚ ਕੋਈ ਪ੍ਰੋਬਲਮ ਨਾ ਆਵੇ ਸ਼ਹਿਰ ਦੇ ਵਿੱਚ।
ਹੁਣ ਜਿਹੜਾ ਸਮਾਨ ਜ਼ਬਤ ਕੀਤਾ ਜਾ ਇਹਨੂੰ ਕੀ ਕਰਨਾ ਹੈ?
ਇਹ ਅਸੀਂ ਕਾਰਪੋਰੇਸ਼ਨ ਆਪਣੇ ਗੋਡਾਊਨ 'ਚ ਰੱਖਾਂਗੇ, ਜਿੱਦਾਂ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਆਰਡਰ ਕਰਨਗੇ, ਆਪਾਂ ਉਸ ਹਿਸਾਬ ਨਾਲ ਇਹਦਾ ਹੀ।
ਅਕਸਰ ਦੇਖਿਆ ਜਾਂਦਾ ਜੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਫਾਈਨ ਰੱਖਿਆ ਜਾਂਦਾ। ਹੁਣ ਇਹਨਾਂ ਨੂੰ ਫਾਈਨ ਕੀਤਾ ਜਾਏਗਾ ਕੋਈ?
ਨਹੀਂ, ਸਮਾਨ ਅਸੀਂ ਜ਼ਬਤ ਕਰ ਲਿਆ, ਦੇਣਾ ਨਹੀਂ, ਅਸੀਂ ਡਿਸਟਰੋਏ ਕਰਨਾ ਇਹ ਸਮਾਨ ਸਾਰਾ।
ਕੀ ਨਾਮ ਸਰ ਆਪਣਾ?
ਮਨਦੀਪ ਸਿੰਘ ਸੁਪਰਡੈਂਟ।
Single use plastic ਹੈ। ਤੁਸੀਂ ਆਪ ਪ੍ਰੂਫ ਕੀਤਾ। ਮੈਂ ਨਹੀਂ ਪ੍ਰੂਫ ਕੀਤਾ।
ਅੱਛਾ, ਇਹ ਕਾਰਵਾਈ ਕੀਤੀ ਗਈ ਹੈ, ਕਦੋਂ ਸੀਲ ਕੀਤਾ ਗਿਆ ਸੀ, ਕੀ ਗੋਦਾਮ ਦਾ ਨਾਮ ਹੈ, ਸਾਰਾ ਕਲੀਅਰ ਕਰ ਦਿਓ।
ਇਹ ਪਿਛਲੇ ਹਫਤੇ ਅਸੀਂ ਸਾਨੂੰ ਇਨਫੋਰਮੇਸ਼ਨ ਸੀ ਕਿ ਇੱਥੋਂ ਹੋਲਸੇਲ ਜਿਹੜਾ ਸਿੰਗਲ ਯੂਜ਼ plastic ਦੀਆਂ ਪਲੇਟਾਂ, ਡਿਸ- ਅ, ਦੂਜੀਆਂ ਥਰਮੋਕੂਲ ਦੀਆਂ ਪਲੇਟਾਂ ਤੇ plastic ਦੇ ਗਲਾਸ ਸਪਲਾਈ ਕੀਤੇ ਜਾਂਦੇ ਆ। ਅਸੀਂ ਤਲਾਸ਼ੀ ਲੈਣ ਆਏ ਸੀ, ਪਰ ਮਾਲਕਾਂ ਵੱਲੋਂ ਮੌਕੇ ਤੇ ਕੋਈ ਨਹੀਂ ਆਇਆ ਫੋਨ ਕਰਨ ਤੇ ਬਾਰ-ਬਾਰ। ਫਿਰ ਸਾਨੂੰ ਇਹ ਗੋਦਾਮ ਸੀਲ ਕਰਨਾ ਪਿਆ। ਇਹਨਾਂ ਨੇ ਮੇਅਰ ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਦਰਖਾਸਤ ਦਿੱਤੀ ਸੀ ਵੀ ਸਾਡੇ ਗੋਦਾਮ 'ਚ ਕੋਈ ਸਮਾਨ ਨਹੀਂ ਹੈਗਾ ਤੇ ਸਾਡਾ ਗੋਦਾਮ ਖੋਲ੍ਹਿਆ ਜਾਵੇ। ਅੱਜ ਅਸੀਂ ਪ੍ਰੈਸ ਦੀ ਹਾਜ਼ਰੀ ਵਿੱਚ ਸਾਰਾ ਗੋਡਾਊਨ ਖੋਲ੍ਹਿਆ। ਤੁਸੀਂ ਦੇਖਿਆ ਵਿੱਚੋਂ ਸਿੰਗਲ ਯੂਜ਼ ਗਲਾਸਿਸ ਤੇ ਥਰਮੋਕੂਲ ਦੀਆਂ ਪਲੇਟਾਂ ਭਾਰੀ ਮਾਤਰਾ ਵਿੱਚ ਪ੍ਰਾਪਤ ਹੋਈਆਂ।
ਇਹ ਕਿਹਨਾਂ ਦਾ ਗੋਦਾਮ ਹੈ?
ਇਹ ਕੋਈ ਮਿਸਟਰ ਮੰਗੂ ਨੇ, ਉਹਨਾਂ ਦਾ ਆ, ਹੋਲਸੇਲ ਸਪਲਾਈ ਹੈਗੀ ਇਹਨਾਂ ਦੀ, ਉਹਨਾਂ ਦਾ ਗੋਡਾਊਨ ਹੈ।
ਇਸ ਤੋਂ ਇਲਾਵਾ ਦੁਕਾਨ ਵੀ ਹੈਗੀ ਕਿਤੇ ਇਹਨਾਂ ਦੀ?
ਹਾਂ, ਇਹਨਾਂ ਦੀ ਦੁਕਾਨ ਆ ਗੁੜ ਮੰਡੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੱਲੋਂ ਬੈਨ ਕੀਤੀਆਂ ਚੀਜ਼ਾਂ ਇਹ ਇਹ ਸ਼ਰੇਆਮ ਲੋਕ ਵੇਚ ਰਹੇ ਨੇ, ਕਦੋਂ ਤੱਕ ਇਹ ਕਾਰਵਾਈ ਕੀਤੀ ਜਾਏਗੀ?
ਤਾਂ ਹੀ ਤੇ ਕਾਰਵਾਈਆਂ ਹੋ ਰਹੀਆਂ ਤਾਂ ਕਿ ਇਹ ਸੁਨੇਹਾ ਜਾ ਸਕੇ ਜਿਹੜੇ ਵੀ ਇਦਾਂ ਦੇ ਬੰਦੇ ਵੇਚ ਰਹੇ ਆ, ਸਾਰਾ ਸਾਡੀ ਪੰਜਾਬ ਦੀ ਧਰਤੀ ਨੂੰ, ਜਲੰਧਰ ਦੀ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੇ ਆ। ਮੇਰਾ ਉਹਨਾਂ ਨੂੰ ਅਪੀਲ ਵੀ ਆ ਕਿ ਆਪਾਂ ਉਹ ਚੀਜ਼ਾਂ ਵੇਚੀਏ ਜਿੰਨਾ ਜਿਹੜੀਆਂ ਬਾਇਓਡਿਗ੍ਰੇਡੇਬਲ ਹੋਣ, ਆਪਣੇ ਆਪ ਹੀ ਡਿਜ਼ੋਲਵ ਹੋ ਜਾਣ। ਜਿੱਦਾਂ ਡੂਨੇ ਆ, ਪੱਤਲ ਆ, ਪੁਰਾਣੇ ਚੱਲਦੇ ਸੀ, ਉਹੀ ਇਹ ਦੁਬਾਰਾ ਲੈ ਕੇ ਆਉਣ, ਲੋਕਾਂ ਨੂੰ ਦੇਣ ਵੀ ਉਹ, ਤਾਂ ਕਿ ਸਾਨੂੰ ਸਫਾਈ ਕਰਨ ਵਿੱਚ ਕੋਈ ਪ੍ਰੋਬਲਮ ਨਾ ਆਵੇ ਸ਼ਹਿਰ ਦੇ ਵਿੱਚ।
ਜਿਹੜਾ ਸਮਾਨ ਜ਼ਬਤ ਕੀਤਾ ਜਾ ਰਿਹਾ ਹੈ, ਇਹਨੂੰ ਕੀ ਕਰਨਾ ਹੈ?
ਇਹ ਅਸੀਂ ਕਾਰਪੋਰੇਸ਼ਨ ਆਪਣੇ ਗੋਡਾਊਨ 'ਚ ਰੱਖਾਂਗੇ, ਜਿੱਦਾਂ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਆਰਡਰ ਕਰਨਗੇ, ਆਪਾਂ ਉਸ ਹਿਸਾਬ ਨਾਲ ਇਹਦਾ ਹੀ।
ਅਕਸਰ ਦੇਖਿਆ ਜਾਂਦਾ ਜੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਫਾਈਨ ਰੱਖਿਆ ਜਾਂਦਾ। ਹੁਣ ਇਹਨਾਂ ਨੂੰ ਫਾਈਨ ਕੀਤਾ ਜਾਏਗਾ ਕੋਈ?
ਨਹੀਂ, ਸਮਾਨ ਅਸੀਂ ਜ਼ਬਤ ਕਰ ਲਿਆ, ਦੇਣਾ ਨਹੀਂ, ਅਸੀਂ ਡਿਸਟਰੋਏ ਕਰਨਾ ਇਹ ਸਮਾਨ ਸਾਰਾ।
ਕੀ ਨਾਮ ਸਰ ਆਪਣਾ?
ਮਨਦੀਪ ਸਿੰਘ ਸੁਪਰਡੈਂਟ।
Single use plastic ਹੈ। ਤੁਸੀਂ ਆਪ ਪ੍ਰੂਫ ਕੀਤਾ। ਮੈਂ ਨਹੀਂ ਪ੍ਰੂਫ।